ਪੰਜਾਬ 'ਚ ਦੋ ਹੋਰ ਟੋਲ ਪਲਾਜ਼ੇ ਬੰਦ ਕਰਨ ਦਾ ਐਲਾਨ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਇਸ ਦੀ ਸੋਸ਼ਲ ਮੀਡੀਆ ਦੇ ਉੱਤੇ ਜਾਣਕਾਰੀ ਸਾਂਝੀ ਕੀਤੀ ਹੈ। ਇਹ ਦੋ ਟੋਲ ਪਲਾਜ਼ੇ ਕਿਹੜੇ ਨੇ ਤੇ ਇਹਨਾਂ ਦੀ ਮਿਆਦ ਵਧਾਉਣ ਦੀ ਆਗਿਆ ਪੰਜਾਬ ਸਰਕਾਰ ਵੱਲੋਂ ਨਹੀਂ ਦਿੱਤੀ ਗਈ। ਮਿਆਦ ਵਧਾਉਣ ਦਾ ਕਾਰਨ ਕੀ ਦੱਸਿਆ ਗਿਆ ਸੀ ਮੁੱਖ? ਇੱਕ ਤਾਂ ਕੋਵਿਡ ਕਾਲ ਦੇ ਦੌਰਾਨ ਟੋਲ ਪਲਾਜ਼ੇ ਉਸ ਢੰਗ ਨਾਲ ਨਹੀਂ ਚੱਲ ਪਾਏ ਜਿਵੇਂ ਕਿ ਮੋਟੀ ਕਮਾਈ ਕਰਦੇ ਨੇ, ਔਰ ਇੱਕ ਕਿਸਾਨੀ ਅੰਦੋਲਨ ਦੌਰਾਨ ਕਿਸਾਨਾਂ ਨੇ ਰੋਸ ਵਜੋਂ ਟੋਲ ਪਲਾਜ਼ਿਆਂ ਨੂੰ ਬੰਦ ਕੀਤਾ ਸੀ। ਇਹਨਾਂ ਦੋਨਾਂ ਗੱਲਾਂ ਦਾ ਹਵਾਲਾ ਦੇ ਕੇ ਕਿ ਸਾਨੂੰ ਘਾਟਾ ਪਿਆ ਤੇ ਸੰਬੰਧਿਤ ਦੋਵਾਂ ਟੋਲ ਪਲਾਜ਼ਿਆਂ ਦੀ ਕੰਪਨੀ ਇੱਕੋ ਹੈ, ਜਿਸ ਕਰਕੇ ਉਹਨਾਂ ਨੇ ਸਰਕਾਰ ਦੇ ਕੋਲ ਲਿਖਿਆ ਕਿ ਸਾਨੂੰ ਮਿਆਦ ਵਧਾਉਣ ਦੀ ਆਗਿਆ ਦਿੱਤੀ ਜਾਵੇ, ਤੇ ਉਹ ਮਿਆਦ ਵਧਾਉਣ ਦੀ ਆਗਿਆ ਨਹੀਂ ਦਿੱਤੀ ਗਈ। ਤੇ ਜਿਹੜਾ ਇੱਕ ਤੈਅਸ਼ੁਦਾ ਸਮਾਂ ਹੁੰਦਾ ਉਹ ਮਿਆਦ ਪੂਰੀ ਹੋ ਰਹੀ ਹੈ ਇਹਨਾਂ ਟੋਲ ਪਲਾਜ਼ਿਆਂ ਦੀ, ਜਿਸ ਕਰਕੇ ਦੋ ਅਪ੍ਰੈਲ ਨੂੰ ਰਾਤ ਬਾਰਾਂ ਵਜੇ ਤੋਂ ਤੱਕ ਹੀ ਇਹ ਟੋਲ ਪਲਾਜ਼ੇ ਵਸੂਲੀ ਕਰ ਸਕਣਗੇ, ਉਸ ਤੋਂ ਬਾਅਦ ਇਹ ਬੰਦ ਹੋ ਜਾਣਗੇ। ਤੇ ਟੋਲ ਪਲਾਜ਼ੇ ਕਿਹੜੇ ਨੇ? ਲੁਧਿਆਣਾ ਤੋਂ ਬਰਨਾਲਾ ਵਾਇਆ ਸੁਧਾਰ ਰਾਏਕੋਟ ਮਹਿਲ ਕਲਾਂ ਦੋ ਟੋਲ ਪਲਾਜ਼ਾ ਨੇ, ਪਿੰਡ ਰਕਬਾ ਨੇੜੇ ਮੁੱਲਾਂਪੁਰ ਤੇ ਦੂਜਾ ਪਿੰਡ ਮਹਿਲ ਕਲਾਂ, ਇੱਕੋ ਕੰਪਨੀ ਦੇ। ਕੰਪਨੀ ਨੇ ਕੋਵਿਡ ਅਤੇ ਕਿਸਾਨ ਅੰਦੋਲਨ ਦਾ ਵੇਰਵਾ ਦੇ ਕੇ ਚਾਰ ਸੌ ਅੜਤਾਲੀ ਦਿਨਾਂ ਦੀ ਟੋਲ ਨੂੰ ਵਧਾਉਣ ਦੀ ਮੰਗ ਕੀਤੀ ਸੀ, ਜਿਸ ਨੂੰ ਪੰਜਾਬ ਸਰਕਾਰ ਵੱਲੋਂ ਨਹੀਂ ਮੰਨਿਆ ਗਿਆ। ਇਹ ਦੋਵੇਂ ਟੋਲ ਮਿਤੀ ਦੋ ਅਪ੍ਰੈਲ ਰਾਤ ਬਾਰਾਂ ਵਜੇ ਬੰਦ ਹੋ ਜਾਣਗੇ। ਇਨਕਲਾਬ ਜ਼ਿੰਦਾਬਾਦ, ਇਹ ਸ਼ਬਦ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਕਿ ਜਿਹੜੇ ਦੋ ਟੋਲ ਪਲਾਜ਼ੇ ਨੇ, ਜਿਹੜੇ ਕਿ ਲੁਧਿਆਣਾ ਤੋਂ ਬਰਨਾਲਾ ਵਾਇਆ ਸੁਧਾਰ ਰਾਏਕੋਟ, ਤਾਂ ਇਹ ਜਿਹੜੇ ਟੋਲ ਪਲਾਜ਼ੇ ਨੇ, ਜਿਹੜਾ ਕਿ ਇੱਕ ਮਹਿਲ ਕਲਾਂ ਦਾ ਟੋਲ ਪਲਾਜ਼ਾ ਹੈ ਜਿਸ ਦੇ ਵਿੱਚ ਪਿੰਡ ਰਕਬਾ ਨੇੜੇ ਮੁੱਲਾਂਪੁਰ ਪੈਂਦਾ ਹੈ, ਤੇ ਪਿੰਡ ਮਹਿਲ ਕਲਾਂ ਦੇ ਦਾ ਇੱਕ ਟੋਲ ਪਲਾਜ਼ਾ, ਇੱਕੋ ਹੀ ਕੰਪਨੀ ਦੇ ਦੋਵੇਂ ਟੋਲ ਪਲਾਜ਼ੇ ਨੇ। ਚਾਰ ਸੌ ਅੜਤਾਲੀ ਦਿਨਾਂ ਦੀ ਮਿਆਦ ਵਧਾਉਣ ਦੇ ਲਈ ਆਗਿਆ ਮੰਗੀ ਗਈ ਸੀ, ਅਰਜ਼ੀ ਲਾਈ ਗਈ, ਪਰ ਉਹ ਅਰਜ਼ੀ ਸਰਕਾਰ ਨੇ ਮਨਜ਼ੂਰ ਨਹੀਂ ਕੀਤੀ, ਜਿਸ ਦੇ ਕਰਕੇ ਦੋ ਅਪ੍ਰੈਲ ਤੱਕ ਹੀ ਇਹਨਾਂ ਦੀ ਜਿਹੜੀ ਮਿਆਦ ਸੀ ਉਦੋਂ ਹੀ ਇਹ ਟੋਲ ਪਲਾਜ਼ੇ ਬੰਦ ਹੋ ਰਹੇ ਨੇ। ਇਸ ਤੋਂ ਪਹਿਲਾਂ ਵੀ ਬੀਤੇ ਦਿਨਾਂ ਦੇ ਵਿੱਚ ਦੋ ਚੌਵੀ ਮਹੀਨਿਆਂ 'ਚ ਟੋਲ ਪਲਾਜ਼ੇ ਜਦੋਂ ਬੰਦ ਕੀਤੇ ਗਏ ਤੇ ਉਦੋਂ ਇੱਕ ਚਰਚਾ ਇਹ ਸੀ, ਦਾਅਵਾ ਇਹ ਸੀ ਸਰਕਾਰ ਦਾ ਕਿ ਟੋਲ ਪਲਾਜ਼ੇ ਅਸੀਂ ਬੰਦ ਕਰਵਾਏ ਨੇ, ਪਹਿਲੀਆਂ ਸਰਕਾਰਾਂ ਦੇ ਵਾਂਗੂ ਹਿੱਸੇ ਪੱਤੀ ਨਹੀਂ ਜਾਂਦੀ, ਇਸੇ ਕਰਕੇ ਮੁੱਖ ਮੰਤਰੀ ਨੇ ਕਿਹਾ ਕਿ ਅਸੀਂ ਕਿਸੇ ਨੂੰ ਵੀ ਆਗਿਆ ਨਹੀਂ ਦੇ ਰਹੇ। ਫਿਰ ਬਾਅਦ ਦੇ ਵਿੱਚ ਚਰਚਾ ਵੀ ਹੋਈ, ਜੇਕਰ ਪੰਜਾਬ ਸਰਕਾਰ ਦੇ ਕੋਲ ਇਹ ਸ਼ਕਤੀ ਹੈ ਤਾਂ ਫਿਰ ਮਹਿੰਗੇ ਟੋਲ ਪਲਾਜ਼ੇ, ਚਾਹੇ ਉਹ ਲਾਡੋਵਾਲ ਦਾ ਜਾਂ ਹੋਰ ਨੇ, ਫਿਰ ਉਹ ਵੀ ਪੰਜਾਬ ਸਰਕਾਰ ਨੂੰ ਬੰਦ ਕਰ ਦੇਣੇ ਚਾਹੀਦੇ ਨੇ। ਇਹ ਜਦੋਂ ਸਵਾਲ ਆਇਆ ਤੇ ਉਦੋਂ ਫਿਰ ਇਹ ਗੱਲ ਵੀ ਸਾਹਮਣੇ ਆ ਜਾਂਦੀ ਹੈ, ਕਿਉਂਕਿ ਸਾਰੇ ਜਾਣਦੇ ਨੇ ਕਿ ਜਿਹੜੇ ਨੈਸ਼ਨਲ ਹਾਈਵੇ ਬਣੇ ਨੇ ਉਹਨਾਂ ਉੱਤੇ ਲੱਗੇ ਟੋਲ ਪਲਾਜ਼ਿਆਂ ਦੀ ਸਿੱਧੀ ਅਥਾਰਟੀ ਸੂਬਾ ਸਰਕਾਰ ਦੇ ਕੋਲ ਨਹੀਂ ਹੈ। ਪਰ ਸ਼ੁਰੂ ਸ਼ੁਰੂ ਦੇ ਵਿੱਚ ਜਿਹੜੇ ਟੋਲ ਪਲਾਜ਼ੇ ਮਿਆਦ ਖਤਮ ਹੋਣ ਦੇ ਕਰਕੇ ਬੰਦ ਕੀਤੇ ਗਏ, ਪਰ ਉਸ ਨੂੰ ਪ੍ਰਚਾਰਿਆ ਇਸ ਤਰ੍ਹਾਂ ਗਿਆ ਸੀ ਕਿ ਪੰਜਾਬ ਸਰਕਾਰ ਇਹ ਬੰਦ ਕਰਵਾ ਰਹੀ ਹੈ ਟੋਲ ਪਲਾਜ਼ੇ, ਇਸੇ ਕਰਕੇ ਸਵਾਲ ਖੜੇ ਹੋਏ। ਪਰ ਜਿੱਥੋਂ ਤੱਕ ਰਹੀ ਗੱਲ ਮਿਆਦ ਨਾ ਵਧਾਉਣ ਦੀ ਆਗਿਆ ਦੇਣ ਦੀ, ਇਹ ਵੀ ਕਿਤੇ ਨਾ ਕਿਤੇ ਲੋਕਾਂ ਨੂੰ ਰਾਹਤ ਦਿੱਤੀ ਜਾ ਰਹੀ ਹੈ। ਪਰ ਗੱਲਾਂ ਦੋਵੇਂ ਸੀ, ਚਰਚਾਵਾਂ ਦੋਵੇਂ ਸੀ ਕਿ ਜਾਂ ਤਾਂ ਸਾਰੇ ਹੀ ਮਹਿੰਗੇ ਟੋਲ ਪਲਾਜ਼ੇ ਵੀ ਬੰਦ ਕਰ ਦਿੱਤੇ ਜਾਣ, ਫਿਰ ਜਿਨ੍ਹਾਂ ਦੀ ਮਿਆਦ ਪੂਰੀ ਹੋ ਰਹੀ ਹੈ, ਜੇ ਉਹ ਟੋਲ ਪਲਾਜ਼ੇ ਬੰਦ ਹੋ ਰਹੇ ਨੇ, ਮਿਆਦ ਨਹੀਂ ਵਧਾਈ ਦਿੱਤੀ ਜਾ ਰਹੀ, ਤਾਂ ਫਿਰ ਉਹਨੂੰ ਇਵੈਂਟ ਨਾ ਬਣਾਇਆ ਜਾਵੇ, ਇਸ ਤਰ੍ਹਾਂ ਨਾ ਪ੍ਰਚਾਰਿਆ ਜਾਵੇ ਜਿਵੇਂ ਪੰਜਾਬ ਸਰਕਾਰ ਨੇ ਬੰਦ ਕੀਤੇ ਹੋਣ। ਪਰ ਪੰਜਾਬ ਸਰਕਾਰ ਦੀ ਇਸ ਦੇ ਵਿੱਚ ਇਹ ਗੱਲ ਦੀ ਸ਼ਲਾਘਾ ਕਰਨੀ ਜ਼ਰੂਰ ਬਣਦੀ ਹੈ ਕਿ ਜਿਹੜੀ ਮਿਆਦ ਵਧਾਉਣ ਦੇ ਲਈ ਅਰਜ਼ੀਆਂ ਆ ਰਹੀਆਂ ਨੇ, ਉਹ ਅਰਜ਼ੀਆਂ ਦੇ ਵਿੱਚ ਵਾਧਾ ਨਹੀਂ ਕੀਤਾ ਜਾ ਰਿਹਾ, ਮਿਆਦ 'ਚ ਵਾਧਾ ਨਹੀਂ ਕੀਤਾ ਜਾ ਰਿਹਾ ਕਿ ਉਹਨਾਂ ਨੂੰ ਮਨਜ਼ੂਰੀ ਦੇ ਦਿੱਤੀ ਜਾਵੇ। ਤਾਂ ਇਸੇ ਕਰਕੇ ਜਿਹੜੇ ਟੋਲ ਪਲਾਜ਼ੇ ਨੇ ਲੁਧਿਆਣਾ ਵਾਇਆ ਬਰਨਾਲਾ ਰਾਏਕੋਟ ਵਾਲੇ, ਇਹ ਦੋਵੇਂ ਟੋਲ ਪਲਾਜ਼ੇ ਦੋ ਅਪ੍ਰੈਲ ਬਾਰਾਂ ਵਜੇ ਤੱਕ ਹੀ ਚੱਲਣਗੇ। ਤਾਂ ਸੰਬੰਧਿਤ ਉਹਨਾਂ ਉਸ ਰੋਡ ਦੇ ਉੱਤੇ ਜਾਣ ਵਾਲੇ, ਆਉਣ ਜਾਣ ਵਾਲੇ ਜਿਹੜੇ ਰਾਹਗੀਰ ਨੇ, ਆਵਾਜਾਈ ਵਾਲੇ ਨੇ ਲੋਕ, ਚਾਹੇ ਉਹ ਕਾਰ ਲਿਜਾਂਦਾ, ਕੋਈ ਟਰੱਕ ਲਿਜਾਂਦਾ, ਬੱਸ ਲਿਜਾਂਦਾ, ਕਿਸੇ ਤਰ੍ਹਾਂ ਦਾ ਵਹੀਕਲ ਲੰਘਦਾ ਜਿਹਦਾ ਟੋਲ ਲੱਗਦਾ ਸੀ, ਉਹਨਾਂ ਨੂੰ ਰਾਹਤ ਜ਼ਰੂਰ ਮਿਲੇਗੀ। ਤਾਂ ਪੰਜਾਬ ਸਰਕਾਰ ਦੇ ਵੱਲੋਂ ਇਹ ਐਲਾਨ ਕੀਤਾ ਗਿਆ, ਮੁੱਖ ਮੰਤਰੀ ਨੇ ਇਸ ਗੱਲ ਦੀ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਤੁਹਾਨੂੰ ਪੰਜਾਬ ਸਰਕਾਰ ਦੇ ਇਸ ਫੈਸਲੇ ਦੇ ਬਾਰੇ ਜਾਂ ਹੋਰ ਕਿੱਥੇ-ਕਿੱਥੇ ਟੋਲ ਦੀ ਵਸੂਲੀ ਤੁਹਾਨੂੰ ਲੱਗਦਾ ਹੈ ਕਿ ਲੋਕਾਂ ਦੀ ਜੇਬ ਤੇ ਸਿੱਧਾ ਡਾਕਾ ਹੈ, ਇਸ ਦੇ ਬਾਰੇ ਹੋਰ ਕੀ ਫੈਸਲੇ ਲੈਣ ਦੀ ਲੋੜ ਹੈ, ਚਾਹੇ ਉਹ ਸੂਬਾ ਸਰਕਾਰ ਹੈ, ਚਾਹੇ ਫਿਰ ਕੇਂਦਰ ਸਰਕਾਰ ਹੈ ਜਾਂ ਫਿਰ ਟਰਾਂਸਪੋਰਟ ਮਿਨਿਸਟਰੀ ਹੈ, ਉਹਨਾਂ ਨੂੰ ਹੋਰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ ਹੈ ਕਿ ਲੋਕਾਂ ਦੀ ਜੇਬ ਤੇ ਡਾਕਾ ਨਾ ਵੱਜੇ? ਇਸ ਦੇ ਬਾਰੇ ਤੁਹਾਡਾ ਨਿੱਜੀ ਤੌਰ ਦੇ ਉੱਤੇ ਕੀ ਮੰਨਣਾ ਹੈ, ਕੀ ਸੁਝਾਅ ਹੈ, ਤੁਸੀਂ ਆਪਣੇ ਆਪਣੇ ਸੁਝਾਅ ਵੀ ਸਾਂਝੇ ਕਰ ਸਕਦੇ ਹੋ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।